ਹਾਂਜੀ ਕਿਹ ਜੱਤੀ ਬੋਲਦੀ ਬਈ ਆ ਹਾਂਜੀ ਤੁਸੀਂ ਆ ਨੈਟ ਦੇ ਗੰਦਪੋਣੋਂ ਹਟਣਾ ਕਿ ਨਹੀਂ ਹਟਣਾ ਗੰਦ ਕਿਹੜਾ ਪਾਇਆ ਸੀ ਕਦੋਂ ਕਿ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ ਕੀ ਆ ਮੈਂ ਤੁਹਾਨੂੰ ਦੱਸਣਾ ਵੀ ਪਾਰਕਿੰਗਾਂ ਗੱਲੀਆਂ ਬਠਿੰਡੇ ਜੂ ਨਹੀਂ ਪਾਰਕਿੰਗਾਂ ਤਰਨ ਬਠਿੰਡੇ ਜੀ ਨਹੀਂ ਬੋਧ ਆ ਰਹੀ ਆ ਜੀ ਹਾਂਜੀ ਹੋਣੀ ਆ ਪਰ ਮੈਨੂੰ ਗਲਤੀ ਦੱਸੋ ਨਾ ਮੈਨੂੰ ਉਹ ਐਸਟਰੋਲ ऑलरेडी ਪ੍ਰਮੋਸ਼ਨ ਕਾਰਨ ਤੁਮਣਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ ਹੁਣ ਮੈਨੂੰ ਕਿਉਂ ਹਰ ਵਾਰ ਟੌਰਚਰ ਕਰਦੇ ਹੋ ਯਾਰ ਅਫੇ ਕਿ ਪਰ ਵੀਡੀਓ ਕਾ ਰਲੇ ਨਾ ਤੇ ਕੀ ਵੀ ਨੂੰ ਦੱਸ ਕੋਈ ਦੇ ਕੰਪਨ ਵਿੱਚ ਮੈਂ ਕੋਈ ਕਦੀ ਤੁਹੀ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਟੇਡਾ ਸਰਕਲ ਦਾ ਹਾਂ ਨਾਰਮਲ ਸੌਂਗਸ ਤੇ ਵੀਰੇ ਅੰਕਲ ਤੁਸੀਂ ਜੋ ਹੀ ਹੋ ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅਮ੍ਰਿਤਪਾਲ ਮੈਰੂ ਜੀ ਨਹੀਂ ਗੱਲ ਉਹ ਇਹ ਨਾ ਕਿ ਤੁਸੀਂ ਅਸਟ੍ਰੋਲੋਜੀ ਪ੍ਰਮੋਸ਼ਨ ਬੰਦ ਕਰ ਦਿਓ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਬੈਨਡ ਹੀ ਆ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਲਈ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇ ਇਹ ਗੱਲ ਮੈਂ ਮੰਨ ਲਈਗੀ। ਜਦੋਂ ਪਿਆਰ ਦਾ ਤੇਰਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਐ ਕਾਡੀਆਂ ਦੇਖਦਾ ਹਾਂ ਤੇ ਇੰਸਟਾਗ੍ਰਾਮ ਆਇਆ। ਚਲੋ ਠੀਕ ਹੈ ਤੁਸੀਂ ਕਿਹਾ ਕਿ ਮੈਂ ਆਪਣਾ ਪੇਜ ਬੰਦ ਕਰਦਾ। ਮੈਂ ਤਾਂ ਇਹ ਗੱਲ ਕਹਿਣੀ ਆ ਚੈਨਲ ਆ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ। ਚਲੋ ਠੀਕ ਹੈ ਗਲਤ ਵੀਡੀਓ ਦੱਸੋ ਕਿਹੋ ਜੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ। ਨਾ ਕੋਈ ਵੀ ਤੁਮ ਬੋਲੀ ਨੇ ਕਿਹਾ ਕਿ ਫੌਂਕੇ ਦਾ ਵੀ ਵੀਡੀਓ ਨਹੀਂ ਪਾਈ ਜਾਏ ਤੁਹਾਨੂੰ ਮਦਦਤਾ ਜੀ ਬਟ ਇਦਾਂ ਨਹੀਂ ਨਾ ਹੰਕਾਰ ਮੇਰੇ ਘਰ ਦਾ ਖਰਚਾ ਮੇਰੇ ਬੋਖ ਆ ਮੈਂ ਆਪਣੇ ਘਰ ਦੇ ਛੁਰਕੇ ਥੋੜੀ ਲੈ ਕੇ ਆਉਣੇ ਆ ਮੈਂ ਕਿੱਦਾਂ ਕਰ ਮੈਨੂੰ ਕੋਈ ਔਖ ਥੋੜੀ ਵੀਡੀਓ ਪਾਉਣ ਤੇ ਮੈਨੂੰ ਵੀ ਸਮਝੋ ਨਾ ਨਹੀਂ ਖਰਚਾ ਤਾਂ ਤੇ ਕਰਦਾ ਹੈਗਾ ਤੇਰਾ ਘਰ ਵਾਲਾ ਕੀ ਲੱਗਦਾ ਮੇਰਾ ਘਰ ਬੜਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨਾਲ ਚੱਕੋ ਆਗੇ ਮੈਂ ਬੰਦ ਕਰ ਦੂੰ ਮੈਂ ਸਾਰੇ ਕਾਉਂਟ ਬੰਦ ਕਰ ਦੂੰਗਾ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ 1 ਸਾਲ ਡੇਢ ਸਾਲ ਨੂੰ ਜਾਣਾ ਹਾ ਦੇਖ ਮੈਂ ਤੁਹਾਨੂੰ ਜੇ ਤੇਰਾ ਘਰਾਂ ਦਾ ਧਿਆਨ ਨਾਲ ਕੰਮ ਕਰਦਾ ਅਸੀਂ ਜੇ ਤਾਂ ਕਿਉਂ ਉਹਦੇ ਕੋਲ ਚੀਜ਼ ਜਾਣੀ ਹੈ ਕਿਥੇ ਕੂਚ ਕਿੰਨੀਆਂ ਫੋਟੋਆਂ ਧਿਆਨ ਨਾਲ ਹਥਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ ਤੇਰੇ ਘਰ ਵਾਲੇ ਨੇ ਗੱਲ ਖੁਦ ਬਹਿਸ ਕੀਤੀ ਗਈ ਆ ਕੀ ਠੀਕ ਆ ਅਸੀਂ ਤੇ ਤੁਹਾਡੇ ਘਰ ਬੰਦਾ ਭੇਜਿਆ ਸੀ ਉਹਨੇ ਇਹਨੂੰ ਖੁਦ ਇਹਨੇ ਫੱਪੇ ਰੁਕਾਇਆ ਵੀ ਆ ਕੋ ਮੈਂ ਕਿ ਆਪ ਦੇ ਕੋ ਮੈਂ ਖਿਆਰ ਲੈਣਾ ਵਾ ਬੰਦੇ ਨੂੰ ਮੈਂ ਦਿਨਾ ਵਾ ਮੇਰੇ ਘਰ ਵਾਲੇ ਹਜੇ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਉ ਮੈਨੂੰ ਹਥਿਆਰਾਂ ਨਾਲ ਪਰ ਪਲੀਜ਼ ਜਿਹੜੀ ਗੱਲ ਹੈਗੀ ਉਹ ਬੋਲੋ ਨਾ ਇਹ ਗੱਲ ਆਪਣੇ ਘਰਾਂ ਨੂੰ ਪੁੱਛੋ ਪੋਛਦੀ ਪਈ ਆ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਹੈ ਨਾ ਤੇ ਫੋਟੋ ਜਿਹੜਾ ਇਹਨੇ ਇਹ ਵੀ ਵਿੱਚ ਰੱਖਿਆ ਉਸ ਆਪ ਕੋਈ ਦੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਕੋਈ ਬੇੜਾ ਕਰ ਕਰਦਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਰ ਤੇ ਕੋਈ ਫੋਟੋ ਜਾ ਵੀਡੀਓ ਕੋਈ ਆਹੋ ਕਿਹੜੀ ਫੋਟੋ ਆ ਤੇਰਾ ਅਨਲ ਜਿਹੜੀ ਗੱਲ ਆ ਕਿ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਮੈਂ ਤੁਹਾਨੂੰ ਕੁਝ ਕਿਹੜਾ ਕਰਤਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟਵੇਅਰ ਹੈਗੀ ਐ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਰ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਹੋ ਜਿਹਾ ਗਾਣਿਆਂ ਵਾਲੀ ਤਾਂ ਮੈਂ ਤੁਹਾਡੀ ਕੋ ਪਲੇਨ ਦੇ ਕਿਉਂ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂ ਵਾਂ ਨਹੀਂ ਬੇਕੂ ਬੱਥਿਆ ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਕੋ ਮੈਂ ਮੰਗੀ ਹੈ ਨਾ ਤੂੰ ਪਿਆਰ ਨਾਲ ਕਰ ਮੈਂ ਕਿਨੇ ਟਾਈਮ ਦੀ ਕੱਢਦੀ ਪਈ ਨਾ ਕਿ ਵੀਰੇ ਹਾਂ ਚ ਕੋਈ ਦੇਰ ਤੋਂ ਦੋ ਸਾਲੋਂ ਮੈਂ ਆਪਣਾ ਇਹ ਬੰਦ ਕਰ ਦੋ ਮੈਨੂੰ ਸ਼ੌਕ ਨਹੀਂ ਮੈਂ ਆਪਣੀ ਜ਼ਰਾਗੜੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇਰਾ ਜਵਾਬਾ ਮੇਰੇ 5 ਮਹੀਨਾ ਆਪਰੇਸ਼ਨ ਹੋਇਆ ਇਹਨਾਂ ਮੇਰੇ ਦਿਮਾਗ ਦੇ ਡਿਪਰੈਸ਼ਨ ਦੇ ਕਿਉਂ ਤਾਂ ਕਰਦੇਵੇਂ ਮੈਨੂੰ ਤਾਂ ਯਾਰ ਅਸਲ ਨਹੀਂ ਡਿਪਰੈਸ਼ਨ ਡਿਪਰੈਸ਼ਨ ਨਹੀਂ ਮੈਂ ਕੀ ਪਾਤੀ ਕਾ ਜਦੋਂ ਸਿਰ ਤੇ ਟਿਓਨ ਨਾ ਹੋਵੇ ਭਰਾਣਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲੈਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਸਭ ਕੁਝ ਹੋ ਜਾਂਦਾ ਕਿਹੜਾ ਭਾਵੇਂ ਤੇਰਾ ਮੌਂ ਜੱਗਾ ਨਹੀਂਗਾ ਕਮਾਲੂਗਾ ਕੋਈ ਨਹੀਂ ਉਹ ਕਮਾਲੂਗਾ ਮੈਂ 2 ਮਿੰਟ ਦੀ ਕੋਈ ਸੜਕ ਤੇ ਤਾਗ ਦੇ ਲਈ ਇਹ ਤੁਹਾ ਕੋਈ ਹੈਗਾ ਨਹੀਂ ਹੈ ਮੇਰੇ ਉਸੇ ਸਭ ਕੁਝ ਹੈਗਾ ਬਾਕੀ ਕੋਈ ਕਹਿ ਰੋ ਦਿੰਦਾ ਥੋੜੀ ਹੋ ਮੇਰੇ ਘਰ ਤੋਂ ਥੋੜੀ ਦੇ ਸਕਦੇ ਤੇ ਆਪਣੇ ਸੋਚਣ ਕਿ ਜਦ ਤਨੋਂ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ ਅੱਛਾ ਇਹ ਇਹ ਗੱਲ ਇਹ ਗੱਲ ਤੇਰੇ ਸਾਥ ਸਾਰਾ ਬੰਦੇ ਹੈ ਕਿ ਜੇ ਅਸੀਂ ਕਮਾਉਂਦੇ ਨਹੀਂ ਮੇਰਾ ਮੁੰਡਾ ਕਮਾਉਂਦਾ ਤੂੰ ਲੈਕਚਰ ਦਾ ਭਲਾ ਬੱਸ ਮੈਂ ਲੈਕਚਰ ਤਾਂ ਕਿਹੜੀ ਫੜਾਈ ਮੈਂ ਨੰਗੀ ਹੋਗੀ ਥੋੜੀ ਵੀਡੀਓ ਬਣਾਉਣੀ ਆ ਲੈਕਚਰ ਦਾ ਭਲਾ ਉਹਨਾਂ ਦੇ ਗੇ ਉਸਿੱਕੇ ਤੇ ਬਗੇ ਯਾ ਤੂੰ ਇਹ ਮੈਨੂੰ ਨਹੀਂ ਬਰਤ ਤੀ ਕੌਣ ਜੇ ਤੂੰ ਇਹ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾਦੀ ਤੈਨੂੰ ਕੌਣ ਵਾਸਤੇ ਤੂੰ ਇਹ ਬੜੇ ਰੀਅਲ ਨੰਬਰ ਤੋਂ ਫੋਨ ਲਾਉਣਾ ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਆਉਂਦੇ ਪੈਨੋਂ ਉਹ ਕਾਲ ਰਾਈਟ ਤੋਂ ਕਿਉਂ ਫੋਨ ਆਉਂਦੇ ਪੈ ਜਰਾ ਕੋਈ ਫੇਕ ਨੰਬਰ ਤੋਂ ਕਾਲ ਨਹੀਂ ਹੁੰਦਾ ਪਿਆ ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਦਾ ਨਾ 2 ਦਿਨਾਂ ਦੇ ਵਿੱਚ ਮਾਈਕਰੋ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਤੇ ਅੱਜ ਤੋ 3 ਜਿਹੇ ਦਿਨ ਆਪਣਾ ਇਜਾਮ ਵੇਖ ਲਿਓ ਤਿੰਨ ਤੋਂ ਵਿੱਚ ਚਲੋ ਠੀਕ ਹੋ ਗਿਆ ਮੈਂ ਨਹੀਂ ਅਸੀਂ ਨਹੀਂ ਪਰਵਾਹ ਕਰਦੇ ਕਿ ਤੇਰਾ ਬੱਚਾ ਹੈ ਸਾਡੇ ਨੀਂਦਕਾ ਵਾਸਤੇ ਫੋਨ ਆ ਪਿੱਛ what do you